ਹਾਂਜੀ ਪੁੱਤ ਹਰਬਲ, ਦੱਸੋ, ਸ਼ੁਕ ਸ਼ੁਕ ਕਰਦੀ ਆਉਂਦੀ ਹਾਂ, ਸਭ ਨੂੰ ਸ਼ਹਿਰ ਪਹੁੰਚਾਉਂਦੀ ਹਾਂ।
ਰੇਲ ਗੱਡੀ ਜੀ।
ਸ਼ਾਬਾਸ਼।
ਰੇਲ ਗੱਡੀ ਜੀ।
ਹਾਂਜੀ, ਅੱਗੇ ਸੀਰਤ, ਤੁਸੀਂ ਦੱਸੋ, ਹਵਾ ਵਿੱਚ ਉੜਦਾ ਜਾਵਾਂ, ਸਭ ਨੂੰ ਦੂਜੇ ਦੇਸ਼ਾਂ ਵਿੱਚ ਪਹੁੰਚਾਵਾਂ। ਕੀ ਹੁੰਦਾ?
ਜਹਾਜ਼।
ਸ਼ਾਬਾਸ਼। ਆਓ ਜੀ, ਤੁਸੀਂ ਦੱਸੋ, ਚਾਰ ਪਹੀਆਂ ਤੇ ਭੱਜਦੀ ਹਾਂ, ਪੌਂ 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 ਕਰਦੀ ਹਾਂ।
ਬੱਸ ਜੀ।
ਸ਼ਾਬਾਸ਼। ਆਜੋ ਪੁੱਤ, ਤੁਸੀਂ ਦੱਸੋ, ਦੋ ਪਹੀਆਂ ਤੇ ਭਜਾਈ ਜਾ, ਟੱਲੀ ਵਜਾਈ ਜਾ।
ਸਾਈਕਲ ਜੀ।
ਗੁੱਡ। ਆਜੋ ਪੁੱਤ। ਹਾਂਜੀ, ਤੁਸੀਂ ਦੱਸੋ। ਹਾਂਜੀ, ਤੁਸੀਂ ਦੱਸੋ ਪੁੱਤ, ਚਾਬੀ ਨਾਲ ਇਸ ਨੂੰ ਚਲਾਈਏ, ਖੇਤਾਂ ਵਿੱਚ ਖੂਬ ਭਜਾਈਏ, ਪਿੱਛੇ ਇੱਕ ਟਰਾਲੀ ਪਾਈਏ।
ਟਰੈਕਟਰ ਜੀ।
ਗੁੱਡ। ਆਓ ਜੀ, ਤੁਸੀਂ ਦੱਸੋ, ਪਾਣੀ ਵਿੱਚ ਤਰਦੀ ਜਾਵਾਂ, ਪਾਣੀ ਦੀ ਮੈਂ ਸੈਰ ਕਰਾਵਾਂ।
ਕਿਸ਼ਤੀ ਜੀ।
ਸ਼ਾਬਾਸ਼। ਹਾਂਜੀ ਪੁੱਤ ਹਰਬਲ, ਦੱਸੋ, ਸ਼ੁਕ ਸ਼ੁਕ ਕਰਦੀ ਆਉਂਦੀ ਹਾਂ, ਸਭ ਨੂੰ ਸ਼ਹਿਰ ਪਹੁੰਚਾਉਂਦੀ ਹਾਂ।
ਰੇਲ ਗੱਡੀ ਜੀ।
ਸ਼ਾਬਾਸ਼।
ਰੇਲ ਗੱਡੀ ਜੀ।
ਹਾਂਜੀ, ਅੱਗੇ ਸੀਰਤ, ਤੁਸੀਂ ਦੱਸੋ, ਹਵਾ ਵਿੱਚ ਉੜਦਾ ਜਾਵਾਂ, ਸਭ ਨੂੰ ਦੂਜੇ ਦੇਸ਼ਾਂ ਵਿੱਚ ਪਹੁੰਚਾਵਾਂ। ਕੀ ਹੁੰਦਾ?
ਜਹਾਜ਼।
ਸ਼ਾਬਾਸ਼। ਆਓ ਜੀ, ਤੁਸੀਂ ਦੱਸੋ, ਚਾਰ ਪਹੀਆਂ ਤੇ ਭੱਜਦੀ ਹਾਂ, ਪੌਂ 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 ਕਰਦੀ ਹਾਂ।
ਬੱਸ ਜੀ।
ਸ਼ਾਬਾਸ਼। ਆਜੋ ਪੁੱਤ, ਤੁਸੀਂ ਦੱਸੋ, ਦੋ ਪਹੀਆਂ ਤੇ ਭਜਾਈ ਜਾ, ਟੱਲੀ ਵਜਾਈ ਜਾ।
ਸਾਈਕਲ ਜੀ।
ਗੁੱਡ। ਆਜੋ ਪੁੱਤ। ਹਾਂਜੀ, ਤੁਸੀਂ ਦੱਸੋ। ਹਾਂਜੀ, ਤੁਸੀਂ ਦੱਸੋ ਪੁੱਤ, ਚਾਬੀ ਨਾਲ ਇਸ ਨੂੰ ਚਲਾਈਏ, ਖੇਤਾਂ ਵਿੱਚ ਖੂਬ ਭਜਾਈਏ, ਪਿੱਛੇ ਇੱਕ ਟਰਾਲੀ ਪਾਈਏ।
ਟਰੈਕਟਰ ਜੀ।
ਗੁੱਡ। ਆਓ ਜੀ, ਤੁਸੀਂ ਦੱਸੋ, ਪਾਣੀ ਵਿੱਚ ਤਰਦੀ ਜਾਵਾਂ, ਪਾਣੀ ਦੀ ਮੈਂ ਸੈਰ ਕਰਾਵਾਂ।
ਕਿਸ਼ਤੀ ਜੀ।
ਸ਼ਾਬਾਸ਼। ਹਾਂਜੀ ਪੁੱਤ ਹਰਬਲ, ਦੱਸੋ, ਸ਼ੁਕ ਸ਼ੁਕ ਕਰਦੀ ਆਉਂਦੀ ਹਾਂ, ਸਭ ਨੂੰ ਸ਼ਹਿਰ ਪਹੁੰਚਾਉਂਦੀ ਹਾਂ।
ਰੇਲ ਗੱਡੀ ਜੀ।
ਸ਼ਾਬਾਸ਼।
ਰੇਲ ਗੱਡੀ ਜੀ।
ਹਾਂਜੀ, ਅੱਗੇ ਸੀਰਤ, ਤੁਸੀਂ ਦੱਸੋ, ਹਵਾ ਵਿੱਚ ਉੜਦਾ ਜਾਵਾਂ, ਸਭ ਨੂੰ ਦੂਜੇ ਦੇਸ਼ਾਂ ਵਿੱਚ ਪਹੁੰਚਾਵਾਂ। ਕੀ ਹੁੰਦਾ?
ਜਹਾਜ਼।
ਸ਼ਾਬਾਸ਼। ਆਓ ਜੀ, ਤੁਸੀਂ ਦੱਸੋ, ਚਾਰ ਪਹੀਆਂ ਤੇ ਭੱਜਦੀ ਹਾਂ, ਪੌਂ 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 ਕਰਦੀ ਹਾਂ।
ਬੱਸ ਜੀ।
ਸ਼ਾਬਾਸ਼। ਆਜੋ ਪੁੱਤ, ਤੁਸੀਂ ਦੱਸੋ, ਦੋ ਪਹੀਆਂ ਤੇ ਭਜਾਈ ਜਾ, ਟੱਲੀ ਵਜਾਈ ਜਾ।
ਸਾਈਕਲ ਜੀ।
ਗੁੱਡ। ਆਜੋ ਪੁੱਤ। ਹਾਂਜੀ, ਤੁਸੀਂ ਦੱਸੋ। ਹਾਂਜੀ, ਤੁਸੀਂ ਦੱਸੋ ਪੁੱਤ, ਚਾਬੀ ਨਾਲ ਇਸ ਨੂੰ ਚਲਾਈਏ, ਖੇਤਾਂ ਵਿੱਚ ਖੂਬ ਭਜਾਈਏ, ਪਿੱਛੇ ਇੱਕ ਟਰਾਲੀ ਪਾਈਏ।
ਟਰੈਕਟਰ ਜੀ।
ਗੁੱਡ। ਆਓ ਜੀ, ਤੁਸੀਂ ਦੱਸੋ, ਪਾਣੀ ਵਿੱਚ ਤਰਦੀ ਜਾਵਾਂ, ਪਾਣੀ ਦੀ ਮੈਂ ਸੈਰ ਕਰਾਵਾਂ।
ਕਿਸ਼ਤੀ ਜੀ।
ਸ਼ਾਬਾਸ਼।